ਬਾਈ ਜੀ, ਅੱਜ ਮੈਂ ਨਾ ਇੱਕ ਗੱਲ ਕਰਨ ਲੱਗਿਆ ਵਾਂ। ਜਿਵੇਂ ਯਾਰ ਕੇਂਦਰ ਦਾ ਮਤਲਬ ਹਮੇਸ਼ਾ ਪੰਜਾਬ ਤੋਂ ਨਜ਼ਰੀਆ ਅਲੱਗ ਰਿਹਾ ਵਾ। ਪੰਜਾਬ ਨੂੰ ਜਾਣੀ ਉਹਨੇ ਕੁਛ ਸਮਝਿਆ ਨਹੀਂ। ਕਹਿਣ ਦਾ ਮਤਲਬ ਵੀ ਜਿਵੇਂ ਦੁਸ਼ਮਣ ਨਾਲ ਨਹੀਂ ਆਪਾਂ ਕਰਦੇ, ਕੇਂਦਰ ਦਾ ਨਜ਼ਰੀਆ ਪੰਜਾਬ ਨਾਲ ਉਵੇਂ ਹੀ ਆ। ਹੁਣ ਮਤਲਬ ਹਮਲਾ ਹੋਇਆ ਪਹਿਲਗਾਮ ਦੇ ਵਿੱਚ, ਤੁਸੀਂ ਆਪ ਦੇਖੋ, ਫੌਜਾਂ ਪੰਜਾਬ ਦੇ ਵਿੱਚ ਫਿਰਦੀਆਂ ਨੇ, ਇਹਦਾ ਕੀ ਮਤਲਬ ਬਣਦਾ ਬਈ? ਵੀ ਹਮਲਾ ਕਿੱਥੇ, ਫੌਜਾਂ ਕਿੱਧਰ, ਕੋਈ ਤਾਲੁਕ ਹੀ ਨਹੀਂ ਬਣਦਾ ਹੈਗਾ। ਦੂਜੀ ਗੱਲ, ਆਪਣੇ ਪੰਜਾਬ ਦੇ ਲੋਕਾਂ ਨੂੰ ਪਤਾ ਵਾ ਵੀ ਉਹਨਾਂ ਦੇ ਹੱਡਾਂ 'ਤੇ ਸਹੀਆਂ ਹੋਈਆਂ ਨੇ ਆਪਣੇ ਬਜ਼ੁਰਗਾਂ ਨੇ ਸਾਰਿਆਂ ਨੇ ਹੱਡ, ਉਹਨਾਂ ਦੇ ਹੱਡਾਂ 'ਤੇ ਬੀਤੀਆਂ ਹੋਈਆਂ ਨੇ, ਜੰਗਾਂ ਉਹਨਾਂ ਨੇ ਦੇਖੀਆਂ ਹੋਈਆਂ ਨੇ, ਉਹਨਾਂ ਦੇ ਹਾਲਾਤ ਦੇਖੇ ਹੋਏ ਨੇ ਉਹਦੇ ਬੁਰੇ ਵੀ ਕੀ ਹੁੰਦਾ ਵਾ। ਪਰ ਇਹ ਦੂ ਜਮਨਾ ਤੋਂ ਪਾਰ ਵਾਲੇ, ਜਿਵੇਂ ਯੂਪੀ ਬਿਹਾਰ ਹੋ ਗਿਆ, ਝਾਰਖੰਡ, ਜੋ ਵੀ ਨੇ ਇਹ ਰਾਜਸਥਾਨ, ਇਹਨਾਂ ਨੂੰ ਐਂ ਲੱਗਦਾ ਵਾ ਵੀ ਜੰਗ ਪਤਾ ਨਹੀਂ ਕੀ ਹੈ। ਜੰਗ ਦਾ ਚਾਅ ਨਹੀਂ ਚੜ੍ਹਿਆ ਹੁੰਦਾ, ਜਿਵੇਂ ਮੇਲੇ 'ਤੇ ਜਾਣਾ ਜਵਾਕਾਂ ਨੇ ਆਪਣੇ ਪਿੰਡਾਂ 'ਚ ਕਰਦੇ ਹੁੰਦੇ, ਮੇਲੇ 'ਤੇ ਜਾਣਾ, ਮੇਲੇ 'ਤੇ ਜਾਣਾ, ਉਵੇਂ ਜੰਗ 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 ਜੰਗ, ਕੀ ਮਤਲਬ ਜੰਗ? ਜੰਗ ਨਾਲ ਜ਼ਿੰਦਗੀਆਂ ਖਰਾਬ ਹੋ ਜਾਂਦੀਆਂ ਨੇ, ਜੰਗ ਨਾਲ ਦੇਸ਼ ਤਬਾਹ ਹੋ ਜਾਂਦੇ ਨੇ। ਜੰਗ ਜੰਗ ਦਾ ਨਤੀਜੇ ਬੜੇ ਗੰਭੀਰ ਨਿਕਲਦੇ ਨੇ, ਘਰ ਟੁੱਟ ਜਾਂਦੇ ਨੇ। ਯੂਕਰੇਨ ਦੇ ਵਿੱਚ ਦੇਖ ਲਓ, ਸਭ ਤਬਾਹ ਹੋ ਗਿਆ। ਫੇਰ ਨਹੀਂ ਇਹਨਾਂ ਨੂੰ ਅਕਲ ਆਉਂਦੀ। ਇਹਨਾਂ ਨੂੰ ਐਂ ਲੱਗਦਾ ਵੀ ਜੰਗ ਪਤਾ ਨਹੀਂ ਜਿਵੇਂ ਪਟਾਕਾ ਅਨਾਰ ਦੀਵਾਲੀ ਨੂੰ ਆਪਾਂ ਅਨਾਰ ਨਹੀਂ ਬੰਬ ਚਲਾਉਂਦੇ, ਅਨਾਰ ਝੱਕਰੀਆਂ ਅਸਤਬਾਈਆਂ ਛਲਕੀਆਂ, ਚੱਲ ਬਈ ਹਾ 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 ਹੀ, ਨਜ਼ਾਰੇ ਆ ਗਏ। ਦੂਜੀ ਗੱਲ, ਇਹ ਜਿੰਨਾ ਇਹਨਾਂ ਨੂੰ ਚਾਅ ਆ ਉਨਾ ਦਿਲ ਦੁਲ ਹੈ ਨਹੀਂ ਇਹਨਾਂ ਦਾ, ਓਨਾ ਦਮ ਵੀ ਰੱਖਿਆ ਜਾਂਦਾ। ਫਿਰ ਹੁਣ ਯੂਪੀ ਬਿਹਾਰ ਦੇ ਹੁਣ ਪੰਜਾਬ ਦੇ ਵਿੱਚੋਂ ਐਂ ਭੱਜਣ ਲੱਗੇ ਹੋਏ ਨੇ ਜਿਵੇਂ ਪਾਕਿਸਤਾਨ ਦੀ ਸਾਰੀ ਬਾਰਡਰ ਪੰਜਾਬ 'ਤੇ ਆ ਕੇ ਗੋਲੀਆਂ ਚਲਾਉਣ ਲੱਗੀ ਹੁੰਦੀ ਹੈ, ਐਂ ਧੱਕਾ ਪੈਂਦਾ ਸਟੇਸ਼ਨਾਂ ਦੇ ਵਿੱਚ। ਆਹ ਹਾਲ ਆ ਇਹਨਾਂ ਦਾ। ਹੁਣ ਜਿਹੜਾ ਮਰਜ਼ੀ ਹਾਲਾਤ ਹੋਣ, ਪੰਜਾਬੀ ਤਾਂ ਪਰ ਇੱਥੇ ਹੀ ਰਹਿਣਗੇ, ਉਹਨਾਂ ਨੇ ਤਾਂ ਇੱਥੇ ਹੀ ਖੜ੍ਹਨਾ ਵਾ, ਇੱਥੇ ਹੀ ਮਰਨਾ ਵਾ। ਇਹਨਾਂ ਦੀ ਉਹਨਾਂ ਦੀ ਮਿੱਟੀ ਹੈ, ਇੱਥੇ ਹੀ ਮਿੱਟੀ ਦੇ ਵਿੱਚ ਮਿਲਾ ਸਮਾ ਜਾਣਗੇ ਇੱਕ ਦਿਨ ਮਰ ਕੇ, ਪਰ ਜਾਂਦੇ ਨਹੀਂ, ਭੱਜਦੇ ਨਹੀਂ ਐਵੇਂ ਜਿਵੇਂ ਇਹ ਭੱਜਣ ਲੱਗੇ ਹੋਏ। ਜਾਂ ਸਰਕਾਰ ਸੋਚਦੀ ਹੋਊ ਵੀ ਐਂ ਜੰਗ, ਜਿਵੇਂ ਹਮਲਾ ਪਹਿਲਗਾਮ 'ਚ ਹੋਇਆ, ਜੰਗ ਪੰਜਾਬ 'ਚ ਲਾ ਦਿਓ, ਪੰਜਾਬੀ ਭੱਜ ਜਾਣਗੇ। ਉਹ ਬੱਲੇ ਤੁਹਾਡੇ, ਐਂ ਨਹੀਂ ਭੱਜਦੇ।
ਸਾਡੇ ਬਜ਼ੁਰਗਾਂ ਨੇ ਅੜੀ ਤੱਕ ਅੜੇ ਰਹੇ ਨੇ ਉਹ, ਜਿੱਥੇ ਤੱਕ ਉਹਨਾਂ ਤੋਂ ਹੁੰਦਾ ਸੀ ਜਾਂ ਜਿੰਨਾ ਚਿਰ ਸਾਹ ਚੱਲਦੇ ਸੀ, ਅੜੇ ਰਹੇ ਨੇ। ਫਿਰ ਸਾਡੇ ਪੰਜਾਬ ਦੇ ਲੋਕ ਹੁਣ ਕਿਵੇਂ ਭੱਜ ਜਾਣਗੇ ਬਈ? ਦੂਜੀ ਗੱਲ, ਇਹ ਧਰਮਾਂ ਦੇ ਵਿੱਚ ਵੰਡ ਦਿੰਦੇ ਨੇ। ਯਾਰ, ਉੱਧਰਲੇ ਪੰਜਾਬ ਦੇ ਹੋਣ ਚਾਹੇ ਇੱਧਰਲੇ ਪੰਜਾਬ ਦੇ ਹੋਣ, ਆਪਾਂ ਪੰਜਾਬੀ ਹਾਂ ਪਹਿਲਾਂ, ਉਦੋਂ ਬਾਅਦ 'ਚ ਦੂਜੇ ਨੰਬਰ 'ਤੇ ਆਪਣਾ ਧਰਮ ਆਉਂਦਾ, ਸਿੱਖ ਦਾ ਆਪਣਾ ਚਾਹੇ ਇਸਲਾਮ, ਸਭ ਇੱਕ ਹੀ ਹੁੰਦਾ। ਰੱਬ ਦੇ ਘਰੋਂ ਇੱਕੋ ਹੀ ਆਏ ਹੋਏ ਨੇ ਸਭ। ਅਕਬਰ ਅੱਲਾ ਰੂਪ ਨੂਰ ਉਪਾਇਆ, ਜਿਵੇਂ ਵਾਹਿਗੁਰੂ ਆਪਣਾ ਕਹਿੰਦੇ, ਮੈਨੂੰ ਇੰਨੇ ਸ਼ਬਦ ਦਾ ਪਤਾ ਨਹੀਂ ਹੈਗਾ, ਪਰ ਆਪਣੀ ਗੁਰਬਾਣੀ ਦੇ ਵਿੱਚ ਸਭ ਇੱਕੋ ਹੀ ਗੱਲ ਕਹਿੰਦੇ ਨੇ ਵੀ ਰੱਬ ਇੱਕ ਆ। ਦੂਜੀ ਗੱਲ, ਆਪਾਂ ਨੂੰ ਅੱਜ ਤੱਕ ਇਹਨਾਂ ਨੇ ਮਾਰਿਆ ਪਤਾ ਕਿਉਂ ਆ? ਕਿਉਂਕਿ ਆਪਣੇ ਪੰਜਾਬੀ ਲੋਕ ਕਦੇ ਇਹ ਨਹੀਂ ਸਮਝੇ ਹੈਗੇ ਵੀ ਆਪਾਂ ਪੰਜਾਬੀ ਹਾਂ। ਇਹ ਕਦੇ ਆਪਾਂ ਲੋਕ ਇਹੀ ਸੋਚਦੇ ਉਹ ਸਿੱਖ ਆ, ਉਹ ਮੁਸਲਮਾਨ ਆ, ਉਹ ਹਿੰਦੂ ਆ। ਯਾਰ, ਆਪਾਂ ਪਹਿਲਾਂ ਪੰਜਾਬੀ ਹਾਂ, ਉਦੋਂ ਬਾਅਦ 'ਚ ਆਪਣੇ ਧਰਮ ਨੇ। ਹੁਣ ਤੁਸੀਂ ਆਪਣੇ ਬਾਹਰਲੇ ਸਟੇਟ 'ਚ ਤਮਿਲਨਾਡੂ ਚੱਲ ਜਾਓ, ਆਂਧਰਾ ਪ੍ਰਦੇਸ਼ ਚੱਲ ਜਾਓ, ਉੱਥੇ ਵੀ ਰਹਿੰਦੇ ਨੇ, ਕੇਰਲਾ 'ਚ ਚੱਲ ਜਾਓ, ਉੱਥੇ ਮੁਸਲਮਾਨ ਵੀ ਰਹਿੰਦੇ ਨੇ, ਈਸਾਈ ਵੀ ਰਹਿੰਦੇ ਨੇ, ਹਿੰਦੂ ਵੀ ਰਹਿੰਦੇ ਨੇ, ਪਰ ਉਹਨਾਂ ਦਾ ਪਹਿਰਾਵਾ ਇੱਕ ਆ। ਆਪਣਾ ਵੀ ਪਹਿਰਾਵਾ ਇੱਕ ਹੀ ਸੀ ਪਹਿਲਾਂ ਪੰਜਾਬੀਆਂ ਦਾ, ਸੰਤਾਲੀ ਤੋਂ ਪਹਿਲਾਂ। ਆਪਣੇ ਨਾਲ ਇਹਨਾਂ ਨੇ ਚੇਂਜ ਐਵੇਂ ਲਿਆ ਤਾ, ਆਪਾਂ ਨੂੰ ਪਤਾ ਹੀ ਨਹੀਂ ਲੱਗਣ ਦਿੱਤਾ ਸਾਰਿਆਂ ਨੂੰ। ਪਰ ਹੁਣ ਜੇ ਸੋਸ਼ਲ ਮੀਡੀਆ ਨਾ ਹੁੰਦਾ, ਮੈਨੂੰ ਤਾਂ ਲੱਗਦਾ ਵੀ ਆਪਾਂ ਨੂੰ ਹਜੇ ਵੀ ਅਕਲ ਨਹੀਂ ਸੀ ਆਉਣੀ ਸਾਰਿਆਂ ਨੂੰ, ਕਿਉਂਕਿ ਆਪਾਂ ਹਜੇ ਵੀ ਉੱਥੇ ਹੀ ਰਹਿਣਾ ਸੀ। ਜਿਵੇਂ ਹੁਣ ਮੈਂ ਕਈ ਵੀਡੀਓ 'ਚ ਦੇਖਦਾ ਵਾਂ, ਪੰਜਾਬੀ ਲੋਕ ਉੱਧਰ ਜਿਵੇਂ ਪਾਕਿਸਤਾਨ ਜਾਂਦੇ ਆ, ਉੱਧਰਲੇ ਪੰਜਾਬੀ ਆਪਾਂ ਨੂੰ ਪੰਜਾਬੀਆਂ ਨੂੰ ਮਿਲਦੇ ਨੇ, ਉਹ ਐਂ ਮਿਲਦੇ ਨੇ ਜਿਵੇਂ ਇੱਕ ਭਾਈ ਭਾਈ ਨੂੰ ਮਿਲਦਾ ਹੁੰਦਾ ਵਾ ਬੜੇ ਚਿਰਾਂ ਬਾਅਦ 'ਚ। ਦੂਜੀ ਗੱਲ, ਉਹ ਪੈਸੇ ਨਹੀਂ ਲੈਂਦੇ ਕਹਿੰਦੇ ਕਿਸੇ ਤੋਂ, ਜਿਹੜੀ ਮਰਜ਼ੀ ਦੁਕਾਨ ਤੋਂ ਕੁਛ ਲੈ ਲਓ ਚਾਹੇ ਖਾ ਲਓ, ਥੋਤੋਂ ਥੋਤੋਂ ਉਹਨਾਂ ਨੇ ਕੋਈ ਰੁਪਈਆ ਨਹੀਂ ਲੈਣਾ। ਇਹ ਆ ਦਿਲ ਪੰਜਾਬੀਆਂ ਦਾ। ਤਾਂ ਹੀ ਆਪਣੇ ਪੰਜਾਬ ਦੇ ਲੋਕ ਜਿਵੇਂ ਲੰਗਰ ਲਾਉਂਦੇ ਨੇ, ਸਭ ਤੋਂ ਵੱਧ ਲੰਗਰ ਆਪਣੇ ਪੰਜਾਬੀ ਲੋਕ ਲਾਉਂਦੇ। ਹੁਣ ਇਹ ਮਤਲਬ ਹਿੰਦੂ ਲੋਕ ਜਿਵੇਂ ਆ ਯੂਪੀ ਬਿਹਾਰ ਦੇ ਲੋਕ ਨੇ, ਕਮਾਉਂਦੇ ਖਾਂਦੇ ਸਾਰਾ ਕੁਛ ਉਰੇ ਨੇ, ਐਸ਼ਾਂ ਕਰਦੇ ਨੇ। ਹੁਣ ਜਦੋਂ ਭੀੜੀ ਪਈ ਭੱਜ ਗਏ, ਪਰ ਪੰਜਾਬ ਦੇ ਲੋਕ ਤਾਂ ਉਰੇ ਖੜ੍ਹੇ ਨੇ, ਉਹਨਾਂ ਨੇ ਤਾਂ ਜਾਣਾ ਨਹੀਂ। ਉਹ ਹੁਣੀ ਸਾਂਭ ਲਓ ਕੁਛ ਪੰਜਾਬੀ ਜਿਹੜਾ ਕੰਮ ਨਹੀਂ ਕਰਦੇ ਵਿਚਾਰੇ, ਨਸ਼ੇ ਪੰਜਾਬੀ ਮੁੰਡਿਆਂ ਨੂੰ ਇਹਨਾਂ ਨੇ ਨਸ਼ਾ ਚਲਾ ਤਾ, ਨਸ਼ਾ। ਯੂਪੀ ਬਿਹਾਰ ਦੇ ਬਈ ਭਈਆ ਜਿਹੜਾ ਨਵਾਂ ਆਉਂਦਾ ਨਾ, ਮੈਂ ਕੰਮ ਕਰਦਾ ਵਾਂ, ਮੈਨੂੰ ਪਤਾ ਕੰਪਨੀ ਦੇ ਵਿੱਚ, ਮੈਂ ਪੁੱਛਦਾ ਹੀ ਰਹਿੰਦਾ ਲੋਕਾਂ ਨੂੰ ਉੱਥੇ, ਉਹਨਾਂ ਨੂੰ ਨਾ ਡੋਡੇ ਡੋਡਿਆਂ ਦਾ ਨਹੀਂ ਪਤਾ ਕੀ ਹੈ ਡੋਡੇ। ਅਤੇ ਆਪਣੇ ਇੱਥੇ ਜੋ ਛੋਟੇ ਜਿਹੇ ਪੰਜ ਸਾਲ ਦੇ ਜਵਾਕ ਨੂੰ ਪੁੱਛ ਲਓ ਵੀ ਟਾਈਗਰ ਕੀ ਆ, ਤਾਂ ਤੁਹਾਨੂੰ ਸਾਰਾ ਕੁਛ ਦੱਸ ਦੂ ਵੀ ਹਾਂ ਕੀ ਚੱਕਰ ਹੁੰਦਾ ਟਾਈਗਰ, ਕੀ ਹਿਸਾਬ ਕਿਤਾਬ ਆ ਸਾਰਾ। ਇੰਨਾ ਫਰਕ ਆ।
ਹੁਣ ਉਹਨਾਂ ਨੇ ਭਾਈ ਆਪੇ ਹੀ ਕਾਮਯਾਬ ਹੋਣਾ ਉਰੇ ਆ ਕੇ, ਜਦ ਉਹਨਾਂ ਨੂੰ ਨਸ਼ਿਆਂ ਦੀ ਨਹੀਂ ਪਤਾ। ਪੰਜਾਬੀ ਵੀ ਪਹਿਲਾਂ ਕਾਮਯਾਬ ਹੁੰਦੇ ਹੀ ਸੀ, ਪੰਜਾਬੀ ਬਾਹਰ ਜਾ ਕੇ ਕਾਮਯਾਬ ਹੋ ਗਏ, ਅੱਡੇ ਅੱਡੇ ਬਿਜ਼ਨਸ ਖੜ੍ਹੇ ਕਰਤੇ ਉਹਨਾਂ ਨੇ। ਕਿਉਂ? ਉਹਨਾਂ ਨੂੰ ਨਸ਼ਾ ਨਹੀਂ, ਨਸ਼ਿਆਂ ਤੋਂ ਰਹਿਤ ਨੇ ਉਹ। ਉਹਨਾਂ ਨੂੰ ਪਤਾ ਗੁਰਬਾਣੀ ਦੇ ਨਾਲ ਜੁੜੇ ਹੋਏ ਨੇ, ਜਿਵੇਂ ਪਹਿਲਾਂ ਤੋਂ ਗੁਰਬਾਣੀ ਦੇ ਸਥਾਨ ਨਾਲ ਜੁੜੇ ਹੁੰਦੇ ਸੀ, ਉਹੀ ਚੀਜ਼ ਚੱਲਦੀ ਆ, ਸਾਰਾ ਕੁਝ ਕਾਮਯਾਬੀ ਆ ਹਾਸਲ। ਪਰ ਇੱਥੇ ਹੁਣ ਇਹਨਾਂ ਨੇ ਆਪਾਂ ਨੂੰ ਗੁੰਮਰਾਹ ਕਰ ਲਿਆ। ਆਪਾਂ ਇਹ ਦਿਮਾਗ, ਜਦ ਕੰਮ ਨਹੀਂ ਮਿਲਣਾ ਪੜ੍ਹੇ ਲਿਖੇ ਬੰਦੇ ਨੂੰ, ਉਹ ਵਿਚਾਰਾ ਆਟੋਮੈਟਿਕਲੀ ਨਸ਼ੇ ਕੰਨੀ ਨੂੰ ਜਾਂਦਾ ਵਾ। ਨੌਕਰੀਆਂ ਹੈ ਨਹੀਂ ਪੜ੍ਹਾਈ ਦੇ ਹਿਸਾਬ ਨਾਲ, ਜਿਹੜੇ ਹਿਸਾਬ ਨਾਲ ਪੜ੍ਹੇ ਹੋਏ ਨੇ ਆਪਣੇ ਪੰਜਾਬੀ, ਪੜ੍ਹਦੇ ਨੇ ਪਹਿਲਾਂ ਤੋਂ ਹੀ। ਇਹ ਤਾਂ ਹੁਣ ਪੜ੍ਹਨ ਲੱਗੇ ਨੇ ਯੂਪੀ ਬਿਹਾਰ ਦੇ ਲੋਕ, ਹੁਣ ਇਹਨਾਂ ਨੂੰ ਗੱਲਾਂ ਆਉਂਦੀਆਂ ਨੇ। ਹੁਣ ਸੋਸ਼ਲ ਮੀਡੀਆ 'ਤੇ ਜੰਗ ਕਾ ਘਰ ਮੇ ਘੁਸ ਕੇ ਮਾਰੇਂਗੇ, ਫਲਾਨਾ ਕਰੇਂਗੇ, ਜਾਂਦੇ ਹੁਣ ਭੱਜਦੇ ਦੇਖ ਲੈ ਕਿਵੇਂ ਨੇ ਬੱਸਾਂ 'ਚ, ਇਹ ਬੱਸ ਮੇ ਘੁਸ ਕੇ ਮਾਰੇਂਗੇ। ਹੁਣ ਬੱਸਾਂ ਬੱਸਾਂ 'ਚ ਭੱਜੀ ਜਾਂਦੇ ਨੇ। ਉਹਨਾਂ ਨੂੰ ਪੁੱਛੇ ਵੀ ਹੁਣ ਮੇਰੇ ਨਾਲ ਉੱਥੇ ਕੰਮ 'ਤੇ ਬਥੇਰੇ ਨੇ ਲੱਗੇ ਹੋਏ, ਉਹ ਕਹਿਣ ਕਹਿਣਗੇ ਹਾਂ ਅਬ ਆਏਗਾ, ਹਾਂ ਮੋਦੀ ਤੋ ਐਸੇ ਕਰ ਦੇਗਾ, ਫਲਾਨਾ ਐਸੇ ਕਰ ਦੇਗਾ। ਚੱਲ ਨਾਂ ਨਹੀਂ ਲੈਣਾ ਚਾਹੀਦਾ ਵੈਸੇ, ਚਲੋ ਸਰਕਾਰ ਹੈ, ਜੋ ਕਰਨਾ ਕਰ ਸਕਦੀ ਹੈ, ਜੋ ਵੀ ਮਰਜ਼ੀ, ਪਰ ਹਿਸਾਬ ਕਿਤਾਬ ਦੇਖ ਲਓ ਇਹਨਾਂ ਦੇ। ਕੁਛ ਸੋਚੋ ਪੰਜਾਬੀਓ, ਕੁਛ ਸੋਚੋ, ਇਕੱਠੇ ਹੋ ਜਾਓ, ਸਾਰੇ ਜਣੇ ਇਕੱਠੇ ਹੋ ਜਾਓ, ਇੱਕ ਸੋਚ ਰੱਖੋ। ਪਹਿਲਾਂ ਆਪਾਂ ਇਹ ਸੋਚੋ ਵੀ ਅਸੀਂ ਪੰਜਾਬੀ ਹਾਂ, ਪੰਜਾਬ, ਪੰਜਾਬੀ, ਪੰਜਾਬੀਅਤ, ਇਹ ਚੀਜ਼ ਨੂੰ ਅਹਿਮੀਅਤ ਦੇ ਕੇ ਚੱਲਾਂਗੇ ਨਾ, ਬਾਕੀ ਚੀਜ਼ਾਂ ਸਾਰੀਆਂ ਸੈੱਟ ਆਪਣੇ ਆਪ ਹੋ ਜਾਣੀਆਂ ਨੇ। ਪਰ ਆਪਾਂ ਇਹ ਚੀਜ਼ ਨੂੰ ਅਹਿਮੀਅਤ ਹੀ ਨਹੀਂ ਦਿੰਦੇ ਪਏ। ਆਪਣੇ ਲੋਕਾਂ ਨੂੰ ਉਲਝਾ ਲੈਂਦੇ ਨੇ ਉਹ ਪਾਰਟੀਬਾਜ਼ੀ ਦੇ ਵਿੱਚ, ਇਹ ਹਿੰਦੂ ਨੇ, ਇਹ ਮੁਸਲਮਾਨ ਨੇ, ਇਹ ਸਿੱਖ ਨੇ। ਜਦ ਕਿ ਆਪਾਂ ਕਿਹੜੇ ਉਹਦੇ, ਜਦੋਂ ਆਪਾਂ ਪਿੰਡਾਂ 'ਚ ਰਹਿੰਦੇ ਹਾਂ, ਸ਼ਹਿਰਾਂ 'ਚ ਰਹਿੰਦੇ ਹਾਂ, ਆਪਣੇ ਚਾਹੇ ਕੋਈ ਹਿੰਦੂ ਪਰਿਵਾਰ ਆ, ਚਾਹੇ ਕੋਈ ਮੁਸਲਿਮ ਪਰਿਵਾਰ ਆ, ਕੋਈ ਫਰਕ ਲੱਗਦਾ ਤੁਹਾਨੂੰ ਇੱਕ ਦੂਜੇ ਨਾਲ ਵਰਤ ਵਰਤਾਵੇ ਦੇ ਵਿੱਚ ਜਾਂ ਕੁਛ ਵੀ ਤੁਹਾਨੂੰ ਇਹ ਲੱਗਦਾ ਹੋਵੇ ਵੀ ਇਹ ਮੁਸਲਮਾਨ ਆ ਜਾਂ ਇਹ ਹਿੰਦੂ ਆ, ਆਪਣੇ ਨਾਲ ਫਰਕ ਜਿਹਾ ਲੱਗਦਾ? ਕੋਈ ਫਰਕ ਨਹੀਂ ਵਾਲੀ ਗੱਲ ਨਹੀਂ ਹੈਗੀ। ਆਪਣੇ ਪੰਜਾਬੀਆਂ ਦੀ ਸੋਚ ਹੀ ਨਹੀਂ ਹੈਗੀ ਇਹੋ ਜਿਹੀ। ਸੋਚ ਉੱਧਰਲੀ ਯਮੁਨਾ ਤੋਂ ਪਾਰ ਵਾਲਾ ਲੋਕਾਂ ਦੀ ਆ। ਉਹ ਲੋਕ ਸੋਚਦੇ ਨੇ ਵੀ ਛੋਟੇ ਨੇ, ਛੋਟੀਆਂ ਜਾਤਾਂ ਨੇ। ਹੁਣ ਤੂੰ ਇੱਕ ਦੂਜੀ ਗੱਲ, ਜਿਵੇਂ ਹੁਣ ਉੱਧਰ ਦੀ ਦਲਿਤਾਂ ਨੂੰ ਇਹ ਚੜ੍ਹਨ ਨਹੀਂ ਦਿੰਦੇ ਹੈਗੇ, ਘੋੜੀ ਨਹੀਂ ਚੜ੍ਹਨ ਦਿੰਦੇ, ਘੋੜੀ ਚੜ੍ਹੇ ਨੂੰ ਕੁੱਟ ਦਿੰਦੇ ਨੇ, ਮੰਦਰ 'ਚ ਨਹੀਂ ਜਾਣ ਦਿੰਦੇ। ਆਪਣੇ ਉਰੇ ਕੋਈ ਛੋਟੀ ਬਰਾਦਰੀ ਦਾ, ਚੱਲ ਸਿੱਖ ਧਰਮ 'ਚ ਤਾਂ ਹੈ ਨਹੀਂ, ਜਾਤ ਪਾਤ ਤਾਂ ਹੈ ਨਹੀਂ ਮੰਨਣੀ, ਮੰਨਣ ਵਾਲੇ ਨੂੰ ਵੀ ਗਲਤ ਆ, ਜਿਹੜਾ ਮੰਨਦਾ ਵੀ ਆ ਗਲਤ ਆ। ਪਰ ਇੱਥੇ ਹੁਣ ਇਹ ਸੰਵਿਧਾਨ ਦੇ ਹਿਸਾਬ ਨਾਲ ਜੇ ਆਪਾਂ ਚੱਲੀਏ, ਉਹ ਤਾਂ ਜਾਤ ਪਾਤ ਪੱਕੀ ਆ, ਜਾਤ ਪਾਤ ਹਟਣੀ ਵੀ ਨਹੀਂ ਕਦੇ। ਯਾਰ ਮੈਨੂੰ ਤਾਂ ਇਹ ਨਹੀਂ ਸਮਝ ਆਉਂਦਾ, ਮੁੱਦੇ ਤਾਂ ਹੋਰ ਹੀ ਬਹੁਤ ਨੇ ਦੇਸ਼ ਦੇ ਵਿੱਚ ਜਿਹੜੇ ਖਤਮ ਕਰਨ ਵਾਲੇ ਨੇ, ਇਹ ਹੋਰ ਹੀ ਜੰਗ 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 ਜੰਗ, ਘਰ ਮੇ ਘੁਸ ਕੇ ਮਾਰੇਂਗੇ, ਘਰ ਮੇ ਘੁਸ ਕੇ ਮਾਰੇਂਗੇ। ਯਾਰ ਬੱਸ ਕਰੋ ਵੀਰ, ਲੋਕਾਂ ਨੂੰ ਕਮਾ ਖਾ ਲਓ, ਦੇਸ਼ ਕਾਮਯਾਬ ਬਣਾ ਲਓ। ਯਾਰ ਕਿੱਥੇ ਆ ਆਪਣਾ ਦੇਸ਼ ਦੀ ਇਕੋਨਮੀ, ਕਿੱਥੇ ਹੈ, ਕਿੱਥੇ ਜੀ ਡੀ ਪੀ ਚਲੇਗੀ?
ਤੇ ਭੋਰਾ ਸ਼ਰਮ ਕਰੋ ਮਾੜੀ ਮੋਟੀ, ਜਿਹੜੇ ਐਂ ਜੰਗ ਜੰਗ ਕਰੀ ਜਾਂਦੇ ਨੇ, ਜਿਹੜੇ ਜੰਗ ਜੰਗ ਬਾਹਲੇ ਕਰਦੇ ਨੇ, ਜਾਂ ਜਿਵੇਂ ਆਪਣੇ ਮੀਡੀਆ ਵਾਲੇ ਪ੍ਰੈਸ ਰਿਪੋਰਟਰ ਨੇ, ਪਹਿਲਾਂ ਤਾਂ ਇਹਨਾਂ ਦੇ ਰਫਲਾਂ ਇਹਨਾਂ ਨੂੰ ਕੰਧਾਂ 'ਤੇ ਰੱਖ ਕੇ ਇਹਨਾਂ ਨੂੰ ਕਹੋ ਵੀ ਚਲੋ ਵੀ ਬਾਰਡਰ 'ਤੇ ਲੜੋ ਜਾ ਕੇ। ਦੇਖਦਾ ਕਿੱਡੇ ਕੁ ਬਤੋ ਉਹ ਆਪਣੇ ਜਿਗਰੇ ਨੇ ਇਹਨਾਂ ਦੇ, ਕਿੱਡੇ ਕੁ ਨੇ, ਪਤਾ ਤਾਂ ਲੱਗੇ ਮਾੜਾ ਮੋਟਾ। ਚਲੋ ਬਾਕੀ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੋਈ ਭੁੱਲ ਚੁੱਕ ਗਲਤੀ ਹੋਈ ਹੋਵੇ ਮਾਫ ਕਰਿਓ। ਆਪਣੇ ਬੜਿਆਂ ਨੂੰ, ਬੜਿਆਂ ਤੋਂ ਮੈਂ ਛੋਟਾ ਵੀਰ ਆਪਣਾ ਸਮਝ ਕੇ ਮਾਫ ਕਰ ਦਿਓ। ਜੇ ਕੋਈ ਛੋਟਾ ਤਾਂ ਆਪਣਾ ਬੜਾ ਭਰਾ ਸਮਝ ਕੇ ਮਾਫ ਕਰ ਦਿਓ। ਇੰਨਾ ਕੁ ਦੁੱਖ ਸੀਗਾ ਬਾਈ ਆਪਾਂ ਨੂੰ ਪੰਜਾਬ ਦਾ ਹਾਲਾਤ ਦੇਖ ਕੇ ਤਾਂ ਬੋਲੇ ਹਾਂ।